ਆ ਜਾਓ, ਆ ਜਾਓ। ਜਿਹੜੀ ਆਹ ਚੀਜ਼ ਆ ਨਾ, ਇਹਨੂੰ ਬਾਹਲੇ ਜਿਹੜੇ ਸਿਆਣੇ ਲੋਕ ਆ ਉਹ ਇਹਨੂੰ ਅਦਰਕ ਕਹਿੰਦੇ ਆ, ਪਰ ਮੈਂ ਕਹਿੰਦਾ ਵੀ ਇਹ ਅਦਰਕ ਨਹੀਂ ਹੈਗੀ। ਇਹ ਪਤਾ ਕਿਹੜੀ ਚੀਜ਼ ਆ? ਇਹਦੇ ਫਾਇਦੇ ਹੀ ਬਹੁਤ ਆ, ਤੁਹਾਨੂੰ ਪਤਲਾ ਕਰ ਦੂਗੀ ਇਹ। ਇਹਦਾ ਨਾਮ ਵੀ ਤੁਹਾਨੂੰ ਮੈਂ ਦੱਸਦਾ ਤੇ ਇਹਦੇ ਨਾ ਫਾਇਦੇ ਵੀ ਤੁਹਾਨੂੰ ਮੈਂ ਗਿਣਾਉਣਾ ਦੋਸਤੋ। ਤੇ ਇਹਦੇ ਨਾਲ ਜਿਹੜਾ ਤੁਹਾਡਾ ਮੋਟਾਪਾ ਜਿਹਾ ਹੁੰਦਾ ਹਨਾ, ਤਾਂ ਜਾਂ ਜਿੱਦੇ ਆਪਾਂ ਜ਼ਿਆਦਾ ਕੁਝ ਖਾ ਲਈਏ, ਉਦੇ ਤੁਸੀਂ ਆਹ ਚੀਜ਼ ਜ਼ਰੂਰ ਵਰਤਣੀ ਆ, ਠੀਕ ਆ। ਇਹਨੂੰ ਸੇਵ ਕਰਕੇ ਰੱਖ ਲਓ, ਮੈਂ ਤੁਹਾਨੂੰ ਦੱਸਦਾ ਵੀ ਇੱਕ ਤਾਂ ਨਿੰਬੂ ਆ, ਠੀਕ ਆ, ਇਹ ਤਾਂ ਪਾਉਣਾ ਹੀ ਪਾਉਣਾ ਆਪਾਂ ਵਿੱਚ। ਤੇ ਇਹਦਾ ਨਾਮ ਹੈਗਾ ਕੱਚੀ ਹਲਦੀ, ਕੱਚੀ ਹਲਦੀ ਹੈ ਜੀ ਇਹਦਾ ਨਾਮ। ਤੇ ਬਣਾਉਣੀ ਕਿਵੇਂ ਆ, ਵਰਤਣੀ ਕਿਵੇਂ ਆ, ਸਾਰੀ ਗੱਲ ਤੁਹਾਨੂੰ ਦੱਸਦੇ ਆ। ਵੀਡੀਓ ਸੇਵ ਕਰਕੇ ਰੱਖ ਲਓ, ਸਾਂਭ ਕੇ ਰੱਖ ਲਓ, ਠੀਕ ਆ। ਮੋਟਾਪਾ ਘਟਾਊਗੀ, ਚਿਹਰੇ ਤੇ ਰੌਣਕ ਲਿਆਊਗੀ ਤੇ ਜਿਹੜੇ ਤੁਹਾਡੇ ਆਹ ਬਾਕੀ ਦਾ ਸਾਰਾ ਸਿਸਟਮ ਲੋਡ ਕਰ ਦੂਗੀ, ਖਾਧਾ ਪੀਤਾ ਮਤਲਬ ਕਿ ਹਾਜ਼ਮ ਕਰ ਦੂਗੀ।
ਸਭ ਤੋਂ ਪਹਿਲਾਂ ਜੀ ਪਾਣੀ ਦੇ ਪਤੀਲੇ ਦੇ ਵਿੱਚ ਕੱਚੀ ਹਲਦੀ ਦੇ ਛੋਟੇ ਛੋਟੇ ਪੀਸ ਕਰਕੇ ਅਤੇ ਆਪਾਂ ਉਬਲਣੇ ਧਰ ਲੈਣੇ ਆ। ਇਹਨੂੰ ਉਬਾਲਣਾ ਜੀ ਆਪਾਂ, ਉਬਾਲਣਾ ਚੰਗੀ ਤਰ੍ਹਾਂ, ਐਂ ਨਹੀਂ ਵੀ ਜਦੋਂ ਉਬਾਲਾ ਜਿਹਾ ਆਉਣ ਲੱਗ ਜੇ ਅਤੇ ਉਦੋਂ ਹਟ ਜਾਈਏ, ਨਹੀਂ, ਉਬਾਲਣਾ ਇਹਨੂੰ ਚੰਗੀ ਤਰ੍ਹਾਂ ਤਾਂ ਜੋ ਜਿਹੜਾ ਇਹਦਾ ਤੱਤ ਆ, ਜਿਹੜਾ ਇਹਦਾ ਗੁਣ ਆ, ਉਹ ਪਾਣੀ ਦੇ ਵਿੱਚ ਆ ਜੇ, ਠੀਕ ਹੈ ਜੀ। ਇਹ ਜਿਹੜਾ ਔਸ਼ਧੀ ਬਣ ਰਹੀ ਹੈ, ਆਯੁਰਵੈਦਿਕ ਔਸ਼ਧੀ ਆ। ਇਹਨੇ ਤੁਹਾਡੀਆਂ ਮਾਸਪੇਸ਼ੀਆਂ ਫੇਰ ਹੀ ਮਜ਼ਬੂਤ ਕਰਨੀਆਂ ਜੇ ਇਹ ਪ੍ਰੋਪਰ ਵੀ ਸਹੀ ਢੰਗ ਨਾਲ ਬਣੂਗੀ। ਜਦੋਂ ਇਹ ਉਬਲ ਜੇ ਦੇਖੋ, ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਹ ਗਲਾਸ 'ਚ ਪੁਣ ਲੈਣਾ ਅਤੇ ਇਹਨੂੰ ਆਪਾਂ ਬਾਅਦ ਵਿੱਚ ਇੱਕ ਨਿੰਬੂ ਪਾ ਲੈਣਾ, ਅੱਧਾ ਪਾ ਲਓ ਵੈਸੇ ਤਾਂ, ਅਤੇ ਜੇ ਮਤਲਬ ਤੁਹਾਨੂੰ ਘੱਟ ਲੱਗਦਾ ਤੁਸੀਂ ਪੂਰਾ ਵੀ ਪਾ ਸਕਦੇ ਹੋ, ਵੀ ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ, ਠੀਕ ਆ। ਇੱਕ ਗਲਾਸ 'ਚ ਤੁਸੀਂ ਅੱਧਾ ਨਿੰਬੂ ਪਾ ਲੈਣਾ ਅਤੇ ਜੇ ਜੇ ਕਈਆਂ ਨੂੰ ਪੂਰਾ ਪਾਉਣਾ ਹੋਵੇ ਪੂਰਾ ਵੀ ਪਾ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਅਤੇ ਤੁਸੀਂ ਇਹਨੂੰ ਨਾ ਬੈਠ ਕੇ ਪੀਣਾ ਹੁੰਦਾ, ਠੀਕ ਹੈ ਦੋਸਤੋ। ਤੁਹਾਡੇ ਸਾਹਮਣੇ ਆ ਦੇਖੋ, ਰੰਗ ਇਹਦਾ ਪੀਲਾ ਜਿਹਾ ਪੈ ਜਾਊਗਾ, ਹਲਕਾ ਪੀਲਾ ਜਿਹਾ। ਇਹਨੇ ਨਾ ਆਪਣੇ ਸਰੀਰ ਦੇ ਵਿੱਚ ਜਿਹੜਾ ਅਣਪਚਿਆ ਜਾਂ ਉਹ ਬਾਹਰ ਕੱਢ ਦੇਣਾ ਹੁੰਦਾ ਅਤੇ ਆਪਣਾ ਖਾਧਾ ਪੀਤਾ ਹਜ਼ਮ ਆਉਣ ਲਾ ਦੇਣਾ। ਜਿਹੜਾ ਆਪਣੇ ਸਰੀਰ ਦੇ ਵਿੱਚ ਜ਼ਹਿਰ ਇਕੱਠਾ ਹੋ ਜਾਂਦਾ ਨਾ, ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਆਪਾਂ ਨੂੰ ਪਸੀਨਾ ਤਾਂ ਆਉਂਦਾ ਹੀ ਨਹੀਂ ਅੱਜ ਕੱਲ੍ਹ, ਅਤੇ ਉਹ ਆਪਣੇ ਸਰੀਰ 'ਚ ਮਾੜੇ ਵਿਸ਼ਾਣੂ ਇਕੱਠੇ ਹੋਈ ਜਾਂਦੇ ਰਹਿੰਦੇ ਆ ਅਤੇ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਆ, ਅਤੇ ਨਹੀਂ ਆਪਣੇ ਸਾਰੇ ਸਰੀਰ 'ਤੇ ਹੌਲੀ ਹੌਲੀ ਉਹ ਮਾੜਾ ਪ੍ਰਭਾਵ ਪਾਉਂਦੇ ਆ। ਅਤੇ ਇਹਨੂੰ ਪੀਣ ਨਾਲ ਜੇ ਤੁਸੀਂ ਪੀਂਦੇ ਹੋ ਹੈ ਨਾ, ਸੁਬਾਹ ਨਿਰਣੇ ਕਾਲਜੇ ਪੀਣਾ ਹੁੰਦਾ ਇਹਨੂੰ। ਇਹਨੂੰ ਸੁਬਾਹ ਨਿਰਣੇ ਕਾਲਜੇ ਪੀ ਕੇ ਉਸ ਤੋਂ ਇੱਕ ਘੰਟਾ ਬਾਅਦ ਆਪਾਂ ਕੁਛ ਵੀ ਨਹੀਂ ਖਾਣਾ ਹੁੰਦਾ, ਅਤੇ ਇਹਦੇ ਨਾਲ ਤੁਹਾਡਾ ਵਜ਼ਨ ਘਟੂਗਾ, ਭਾਰ ਘਟੂਗਾ ਅਤੇ ਮਾੜੇ ਜਿਹੜੇ ਵਿਸ਼ਾਣੂ ਆ ਉਹ ਬਾਹਰ ਨਿਕਲਣਗੇ। ਟੇਸਟ ਇਹਦਾ ਬਹੁਤ ਵਧੀਆ ਹੁੰਦਾ, ਤੁਸੀਂ ਹਲਕੇ ਫੁਲਕੇ ਮਹਿਸੂਸ ਕਰੋਗੇ, ਚੁਸਤ ਹੋ ਜਾਓਗੇ, ਕਿਉਂਕਿ ਜਦੋਂ ਤੁਹਾਡਾ ਜਿਹੜਾ ਗੰਦ ਆ ਸਰੀਰ ਦਾ ਬਾਹਰ ਨਿਕਲ ਗਿਆ ਹੈ ਨਾ, ਵੀ ਜਿਵੇਂ ਜਿਹੜਾ ਆਪਣਾ ਰੋਜ਼ਾਨਾ ਦਾ ਚੱਕਰ ਹੁੰਦਾ ਵੀ ਉਹ ਸਹੀ ਚੱਲਣ ਲੱਗ ਪਿਆ, ਅਤੇ ਇਹਦੇ ਉਹਦੇ ਨਾਲ ਸਰੀਰ ਤੁਹਾਡਾ ਆਪ ਹੀ ਐਕਟਿਵ ਹੋ ਜਾਣਾ ਅਤੇ ਤੁਹਾਨੂੰ ਐਂ ਲੱਗੂ ਵੀ ਮੈਂ ਤਾਂ ਦਿਨੋਂ ਦਿਨ ਵੀ ਤਕੜਾ ਹੋਈ ਜਾਂਦਾ। ਇਹ ਸੱਚ ਵੀ ਹੈ ਵੀ ਤਕੜਾ ਵੀ ਮਤਲਬ ਕਿ ਐਂ ਨਹੀਂ ਵੀ ਆਪਾਂ ਵੀ ਘੁਲਣਾ ਹੁੰਦਾ ਵੀ ਹੈ ਨਾ ਮੱਲਾਂ ਵਾਂਗੂ, ਵੀ ਆਪਾਂ ਉਹੀ ਜਿਵੇਂ ਵੀ ਆਪਣੀ ਤਾਕਤ ਜਿਹੀ ਮਹਿਸੂਸ ਹੋਣ ਲੱਗ ਪਈ, ਉਹ ਵੀ ਤਕੜਾ ਹੋਣ ਹੀ ਹੁੰਦਾ। ਅਤੇ ਦੋਸਤੋ, ਇਹ ਬਹੁਤ ਵਧੀਆ ਚੀਜ਼ ਆ, ਜਿੰਨੇ ਕਹਿ ਲਈਏ ਉਨੇ ਗੁਣ ਹੀ ਆ ਇਹਦੇ ਵਿੱਚ। ਅਤੇ ਜ ਇਹਦੇ ਨਾਲ ਦੇਖੋ ਵੀ ਜਿਵੇਂ ਜਿਵੇਂ ਬੰਦਾ ਇਹਨੂੰ ਵਰਤਦਾ ਨਾ ਯਾਰ, ਤੁਸੀਂ ਕਹੋਗੇ ਵੀ ਅੱਧੀਆਂ ਗੱਲਾਂ ਤਾਂ ਬਾਈ ਤੂੰ ਦੱਸੀਆਂ ਹੀ ਨਹੀਂ, ਇਹ ਤਾਂ ਫਾਇਦੇ ਦੀ ਬਹੁਤ ਚੀਜ਼ ਆ। ਦੇਖੋ, ਵਜਨ ਘੱਟ ਜੇ, ਸਭ ਤੋਂ ਮੇਨ ਚੀਜ਼ ਤਾਂ ਆਹੀ ਆ, ਹੈ ਨਾ। ਖੂਨ ਆਪਣਾ ਸਾਫ਼ ਹੁੰਦਾ ਇਹਦੇ ਨਾਲ ਅਤੇ ਪਾਚਨ ਸ਼ਕਤੀ ਆਪਣੀ ਵੱਧਦੀ ਆ ਅਤੇ ਜਿਹੜੇ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਵੱਧਦੀ ਆ ਅਤੇ ਮਾੜੇ ਵਿਸ਼ਾਣੂ ਆ ਜਿਹੜਾ ਜ਼ਹਿਰ ਬਾਹਰ ਨਿਕਲਦਾ ਇਹਦੇ ਨਾਲ।